ਅੱਜ ਖਬਰ ਮੁੜ ਹੋਏਗੀ Chandigarh Police ਬਾਰੇ। ਅਸੀਂ ਕੱਲ ਦੇ ਵੀਡੀਓ ਵਿੱਚ ਤੁਹਾਨੂੰ ਦੱਸਿਆ ਸੀ ਕਿਵੇਂ ਇੱਕ ਡਾਕਟਰ ਤੋਂ ਬਾਈ ਲੱਖ ਰੁਪਏ ਦੀ ਫਿਰੌਤੀ ਚੰਡੀਗੜ੍ਹ ਦੇ ਥਾਣਾ ਸੈਕਟਰ ਉੱਨੀ ਦੇ ਕੁਝ ਮੁਲਾਜ਼ਮਾਂ ਦੀ ਮਿਲੀ ਭੁਗਤ ਕਾਰਨ ਲਿੱਤੀ ਗਈ। ਰਜਿੰਦਰ ਸਿੰਘ ਤੱਗੜ ਵੱਲੋਂ ਸਭ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਅੱਜ ਦੀ ਤਾਜ਼ਾ ਜਾਣਕਾਰੀ ਦੇ ਮੁਤਾਬਕ ਇਸ ਮਾਮਲੇ ਤੇ ਡਾਕਟਰ ਗੁਰਚਰਨ ਸਿੰਘ ਦੀ ਸ਼ਿਕਾਇਤ ਤੇ ਪਰਚਾ ਦਰਜ ਹੋ ਗਿਆ। ਡਾਕਟਰ ਗੁਰਚਰਨ ਸਿੰਘ ਨੇ ਚੌਵੀ ਤਿੰਨ ਪੱਚੀ ਨੂੰ Chandigarh Police ਦੀ ਪਬਲਿਕ ਗ੍ਰੀਵੈਂਸਸ ਵਿੰਡੋ 'ਚ ਸ਼ਿਕਾਇਤ ਕੀਤੀ ਸੀ ਕਿ ਉਸ ਨੂੰ ਕੁਝ ਸਮੇਂ ਤੋਂ ਇਸ ਨੰਬਰ ਤੋਂ ਫਿਰੌਤੀਆਂ ਦੀਆਂ ਕਾਲਾਂ ਆ ਰਹੀਆਂ ਨੇ ਅਤੇ ਉਸ ਨੂੰ ਕਿਹਾ ਜਾ ਰਿਹਾ ਹੈ ਕਿ ਤੂੰ ਡੇਢ ਸਾਲ ਜਾਂ ਇੱਕ ਸਾਲ ਪਹਿਲਾਂ ਇੱਕ ਚੌਦਾਂ ਸਾਲ ਦੀ ਕੁੜੀ ਨਾਲ ਬਲਾਤਕਾਰ ਕੀਤਾ, ਉਹਨੂੰ ਨਸ਼ੇ ਦੀ ਗੋਲੀ ਦੇ ਕੇ। ਜਦੋਂ ਕਿ ਡਾਕਟਰ ਗੁਰਚਰਨ ਸਿੰਘ ਇਸ ਸਾਰੀ ਗੱਲ ਨੂੰ ਝੂਠ ਦੱਸ ਰਹੇ ਨੇ, ਬੇਬੁਨਿਆਦ ਦੱਸ ਰਹੇ ਨੇ। ਅਸੀਂ ਉਹਨਾਂ ਨਾਲ ਕੱਲ੍ਹ ਕੀਤੀ ਗਈ ਇੰਟਰਵਿਊ ਵਿੱਚ ਤੁਹਾਨੂੰ ਦਿਖਾਇਆ ਸੀ। ਜਦੋਂ ਇਹ ਮਾਮਲਾ ਕੱਲ੍ਹ Punjab Files T V ਨੇ ਐਸਐਸਪੀ ਚੰਡੀਗੜ੍ਹ ਕੰਵਰਦੀਪ ਕੌਰ ਆਈਪੀਐਸ ਦੇ ਧਿਆਨ ਦੇ ਵਿੱਚ ਲਿਆਂਦਾ ਤਾਂ Chandigarh Police ਹਰਕਤ ਵਿੱਚ ਆਈ। ਐਸਐਸਪੀ ਦੀ ਹਦਾਇਤ ਤੇ ਇੱਕ ਜਾਂਚ ਸ਼ੁਰੂ ਹੋਈ, ਜਿਸ ਨੂੰ ਡੀਐਸਪੀ ਦਿਲਬਾਗ ਸਿੰਘ ਸੈਕਟਰ ਛੱਬੀ 'ਚ ਬੈਠਦੇ ਨੇ, ਜਿਨ੍ਹਾਂ ਦੇ ਅਧੀਨ ਥਾਣਾ ਸੈਕਟਰ ਉੱਨੀ ਆਉਂਦਾ। ਉਹਨਾਂ ਨੇ ਆਪਣੀ ਜਾਂਚ ਰਿਪੋਰਟ ਦੇ ਵਿੱਚ ਐਸਐਚਓ ਊਸ਼ਾ ਰਾਣੀ ਅਤੇ ਆਈਓ ਅਸ਼ੋਕ ਕੁਮਾਰ ਨੂੰ ਸਸਪੈਂਡ ਕਰਨ ਬਾਰੇ ਸਿਫਾਰਿਸ਼ ਕੀਤੀ ਹੈ। ਇਹ ਸਾਨੂੰ ਸੂਤਰਾਂ ਤੋਂ ਇਤਲਾਹ ਮਿਲੀ ਹੈ। ਇਸ ਤੇ ਫਾਈਨਲ ਦਸਤਖਤ ਐਸਐਸਪੀ ਮੈਡਮ ਦੇ ਹਜੇ ਹੋਣੇ ਬਾਕੀ ਨੇ, ਕਿਉਂਕਿ ਉਹ ਲੇਟ ਹੋ ਸਕਦੇ ਨੇ। ਅਸੀਂ ਵੀਡੀਓ ਜਲਦੀ ਬਣਾ ਕੇ ਤੁਹਾਡੇ ਤੱਕ ਪਹੁੰਚਾਉਣ ਦਾ ਫੈਸਲਾ ਕੀਤਾ, ਪਰ ਜੋ ਸਿਫਾਰਿਸ਼ ਡੀਐਸਪੀ ਕੋਲੋਂ ਜਾ ਰਹੀ ਹੈ, ਯਾਨੀ ਕਿ ਡੀਐਸਪੀ ਦੇ ਦਫ਼ਤਰੋਂ ਜਾ ਰਹੀ ਹੈ, ਉਸ ਨੂੰ ਐਸਐਸਪੀ ਵੱਲੋਂ ਮੰਨੇ ਜਾਣ ਦੀ ਪੂਰੀ ਉਮੀਦ ਹੈ। ਸਾਡੀ ਅੱਜ ਦੁਪਹਿਰੇ ਐਸਐਸਪੀ ਮੈਡਮ ਨਾਲ ਵੀ ਗੱਲਬਾਤ ਹੋਈ, ਸਾਡੀ ਗੱਲ ਡੀਐਸਪੀ ਸਾਹਿਬ ਨਾਲ ਵੀ ਹੋਈ ਤੇ ਸਾਡੀ ਗੱਲ Chandigarh Police ਦੇ ਅੰਦਰ ਸਾਡੇ ਸੂਤਰਾਂ ਨਾਲ ਵੀ ਹੋਈ। ਇਹ ਵੀ ਦੱਸਣਾ ਜ਼ਰੂਰੀ ਆ ਕਿ ਸਤਾਰਾਂ ਤਰੀਕ ਨੂੰ ਪਰਚਾ ਦਰਜ ਹੁੰਦਾ ਹੈ ਡਾਕਟਰ ਗੁਰਚਰਨ ਸਿੰਘ ਦੀ ਸ਼ਿਕਾਇਤ ਤੇ, ਜਿਹੜੀ ਸ਼ਿਕਾਇਤ ਚੌਵੀ ਤਿੰਨ ਪੱਚੀ ਨੂੰ ਦਿੱਤੀ ਗਈ। ਪਰ ਅਗਲੇ ਦਿਨ ਯਾਨੀ ਕਿ ਅੱਜ ਅਠਾਰਾਂ ਤਰੀਕ ਨੂੰ ਇੱਕ ਜ਼ੀਰੋ ਐਫ ਆਈ ਆਰ ਕੱਟਦੀ ਹੈ S H O Usha Rani, police station sector ਉੱਨੀ।
ਉਹ ਐਫ ਆਈ ਆਰ ਉਸ ਲੜਕੀ ਦੇ ਬਿਆਨ ਤੇ ਕੱਟੀ ਜਾਂਦੀ ਹੈ ਜਿਸ ਦੀ ਉਮਰ ਹੁਣ ਉੱਨੀ ਸਾਲ ਤੋਂ ਉੱਤੇ ਹੈ। ਉਹ ਲੜਕੀ ਦੋਸ਼ ਲਾਉਂਦੀ ਆ ਕਿ ਜਦੋਂ ਮੈਂ ਨਾਬਾਲਿਗ ਸੀ ਉਦੋਂ ਦੋ ਵਿਅਕਤੀਆਂ ਨੇ ਮੇਰੇ ਨਾਲ ਬਲਾਤਕਾਰ ਕੀਤਾ, ਪਰ ਲੀਗਲ ਮਾਮਲਿਆਂ ਦੇ ਵਿੱਚ ਜਾਣਕਾਰੀ ਰੱਖਦੇ ਹੋਏ ਵਕੀਲ ਸਾਹਿਬਾਨ ਨਾਲ ਜਦੋਂ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਇਸ ਮਾਮਲੇ 'ਚ ਟਾਈਮਲਾਈਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਪਹਿਲਾਂ ਸ਼ਿਕਾਇਤ ਡਾਕਟਰ ਗੁਰਚਰਨ ਸਿੰਘ ਕਰਦੇ ਆ, ਜਿਨ੍ਹਾਂ ਤੋਂ ਬਾਈ ਲੱਖ ਰੁਪਏ ਦੀ ਫਿਰੌਤੀ ਇਸ ਮੁੰਡੇ ਨੇ, ਜਿਹੜਾ ਪਹਿਲਾਂ ਆਪਣੇ ਆਪ ਨੂੰ ਭਰਾ ਦੱਸਦਾ ਰਿਹਾ ਕੁੜੀ ਦਾ, ਤੇ ਅੰਤ ਦੇ ਵਿੱਚ ਸਾਨੂੰ ਹੁਣ ਇਹ ਗੱਲ ਤਸਦੀਕ ਹੋਈ ਹੈ ਕਿ ਉਹ ਭਰਾ ਨਹੀਂ, ਉਹਦਾ ਬॉयਫ੍ਰੈਂਡ ਹੈ। ਇਸ ਮੁੰਡੇ ਦਾ ਨਾਂ ਹਰਸ਼ਪ੍ਰੀਤ ਸਿੰਘ ਹੈ। ਤਾਂ ਫਿਰ ਫਿਰੌਤੀ ਤੋਂ ਬਾਅਦ ਜਦੋਂ ਪਰਚਾ ਦਰਜ ਹੋ ਗਿਆ, ਚੌਦਾਂ ਚਾਰ ਪੱਚੀ ਨੂੰ ਡਾਕਟਰ ਸਾਹਿਬ ਨੂੰ ਥਾਣੇ ਬੁਲਾਇਆ ਜਾਂਦਾ। ਇਸ ਤੋਂ ਪਹਿਲਾਂ ਤੇਰਾਂ ਤਰੀਕ ਨੂੰ ਵੀ ਬੁਲਾਇਆ ਜਾਂਦਾ। ਤੇਰਾਂ ਚੌਦਾਂ ਤਰੀਕ ਨੂੰ ਡਾਕਟਰ ਨੂੰ ਲੜਕੀ ਅਤੇ ਮੁੰਡੇ ਦੇ ਸਾਹਮਣੇ ਕੀਤਾ ਜਾਂਦਾ ਐਸਐਚਓ ਵੱਲੋਂ। ਐਸਐਚਓ ਪਹਿਲਾਂ ਪੁੱਛਦੀ ਹੈ, ਜਿਵੇਂ ਅਸੀਂ ਕੱਲ੍ਹ ਦੀ ਵੀਡੀਓ ਵਿੱਚ ਤੁਹਾਨੂੰ ਦੱਸਿਆ, ਕਿ ਕੀ ਤੂੰ ਬਲਾਤਕਾਰ ਕੀਤਾ? ਉਹ ਕਹਿੰਦਾ ਜੀ ਬਿਲਕੁਲ ਨਹੀਂ ਕੀਤਾ। ਉਹ ਕਹਿੰਦੇ ਫਿਰ ਕੁੜੀ ਤੁਹਾਡੇ ਸਾਹਮਣੇ ਕਰਾ ਦਈਏ? ਉਹ ਕਹਿੰਦੇ ਜੀ ਕਰਾਓ। ਜਦੋਂ ਕੁੜੀ ਆਉਂਦੀ ਆ ਤੇ ਕੁੜੀ ਸਾਹਮਣੇ ਕਹਿੰਦੀ ਆ ਵੀ ਹਾਂ ਜੀ, ਇਹਨਾਂ ਨੇ ਮੇਰੇ ਨਾਲ ਬਲਾਤਕਾਰ ਕੀਤਾ। ਉਸ ਤੋਂ ਬਾਅਦ ਜਿਸ ਤਰ੍ਹਾਂ ਡਾਕਟਰ ਗੁਰਚਰਨ ਸਿੰਘ ਨੇ ਸਾਨੂੰ ਦੱਸਿਆ, ਐਸਐਚਓ ਊਸ਼ਾ ਰਾਣੀ ਉਹਨਾਂ ਨੂੰ ਬੇਹੱਦ ਗੰਦੀਆਂ ਗਾਲਾਂ ਕੱਢਦੀ ਆ ਅਤੇ ਧਮਕੀ ਦਿੰਦੀ ਹੈ ਕਿ ਤੈਨੂੰ ਮੈਂ ਪੋਕਸੋ ਐਕਟ ਤਹਿਤ ਹੁਣੇ ਅੰਦਰ ਕਰੂੰਗੀ। ਉਦੋਂ ਬਾਅਦ ਆਈਓ Ashok Kumar sub inspector doctor Gurcharan Singh ਨੂੰ ਇੱਕ ਵੱਖਰੇ ਕਮਰੇ 'ਚ ਲੈ ਜਾਂਦਾ ਅਤੇ ਸਮਝਾਉਂਦਾ ਬੁਝਾਉਂਦਾ। ਉਹ ਕਹਿੰਦਾ ਕਿ ਤੂੰ ਬਾਹਰੋਂ ਬਾਹਰ ਇਸ ਕੁੜੀ ਨਾਲ ਫੈਸਲਾ ਕਰ ਲੈ, ਲੈ ਦੇ ਕੇ, ਨਹੀਂ ਤਾਂ ਪੋਕਸੋ ਐਕਟ ਲੱਗ ਜੂ। ਡਾਕਟਰ ਅੰਡਰ ਪ੍ਰੈਸ਼ਰ ਆ ਗਿਆ, ਡਰ ਗਿਆ, ਘਬਰਾ ਗਿਆ ਤੇ ਉਹਨੇ ਕੁੜੀ ਦੇ ਮੁੰਡੇ ਨਾਲ ਗੱਲ ਕੀਤੀ। ਜਦੋਂ ਕਿ ਉਹਨਾਂ ਦੀ ਆਡੀਓ ਰਿਕਾਰਡਿੰਗ ਜਿਹੜੀ ਅਸੀਂ ਕੱਲ੍ਹ ਦੀ ਵੀਡੀਓ ਚਲਾਈ ਆ, ਉਹ 'ਚ ਪੰਜ ਲੱਖ ਰੁਪਇਆ ਮੰਗਿਆ ਜਾ ਰਿਹਾ ਡਾਕਟਰ ਗੁਰਚਰਨ ਸਿੰਘ ਤੋਂ। ਪਰ ਹੁਣ ਜਦੋਂ ਉਹਨਾਂ ਨੇ ਸ਼ਿਕਾਇਤ police ਨੂੰ ਕਰਤੀ ਤੇ police ਦੇ ਅੱਗੇ ਇਹ ਮੁੰਡਾ ਕੁੜੀ ਡਾਕਟਰ ਦੇ ਆਉਣ ਤੋਂ ਪਹਿਲਾਂ ਥਾਣੇ ਪਹੁੰਚੇ ਹੋਏ ਸੀ, ਤਾਂ ਉਹਨਾਂ ਨੇ ਆਪਦੀ ਡਿਮਾਂਡ ਤੀਹ ਲੱਖ ਤੇ ਕਰਤੀ। ਤੇ ਨਾਲੇ ਸਮਝ ਆਉਂਦੀ ਹੈ ਗੱਲ, ਕਿਉਂਕਿ ਹੁਣ ਤਾਂ police ਕੋਲ ਮਾਮਲਾ ਚਲਿਆ ਗਿਆ। ਉਹਨਾਂ ਨੇ ਡਾਕਟਰ ਨੂੰ ਜ਼ਰੂਰ ਕਿਹਾ ਹੋਊਗਾ ਕਿ ਮਾਮਲਾ police ਕੋਲ ਤੂੰ ਪਹੁੰਚਾਇਆ, ਹੁਣ ਸਾਡਾ ਰੇਟ ਤੀਹ ਲੱਖ ਰੁਪਈਆ।
Doctor ਨੇ ਜੋ ਘਰੇ ਪੈਸੇ ਉਹਨੇ ਡਾਲਰ ਕੈਨੇਡੀਅਨ ਇਕੱਠੇ ਕੀਤੇ ਸੀ, ਉਹਦਾ ਮੁੰਡਾ ਆਪਦਾ ਕੈਨੇਡਾ ਦੇ ਵਿੱਚ ਡੈਂਟਿਸਟਰੀ ਦਾ ਕੋਰਸ ਕਰਦਾ, ਡਾਕਟਰੀ ਕਰਦਾ, ਉਹਦੀ ਹਾਇਰ ਐਜੂਕੇਸ਼ਨ ਵਾਸਤੇ ਉਹਨੇ ਇਹ ਪੈਸੇ ਇਕੱਠੇ ਕੀਤੇ ਸੀ। ਪੌਲ ਮਰਚੈਂਟ ਤੋਂ ਬਕਾਇਦਾ ਰੁਪਈਏ ਦੇ ਕੇ, ਰਸੀਦਾਂ ਲੈ ਕੇ ਇਹ ਡਾਲਰ ਜਮ੍ਹਾਂ ਕੀਤੇ ਹੋਏ ਸੀ। ਫਿਰ police ਵਾਲਿਆਂ ਨੇ ਡਰਾਇਆ ਧਮਕਾਇਆ ਗੁਰਚਰਨ ਸਿੰਘ ਨੂੰ ਕਿ ਤੂੰ ਸਾਢੇ ਛੱਤੀ ਹਜ਼ਾਰ ਕੈਨੇਡੀਅਨ ਡਾਲਰ ਕਿਵੇਂ ਇਕੱਠੇ ਕੀਤੇ, ਤੇਰੇ ਕੋਲ ਪ੍ਰੂਫ ਕੀ ਆ ਕਿ ਤੇਰੇ ਕੋਲ ਪੈਸੇ ਸੀਗੇ। ਇਹ ਵੀ ਦਬਕਾਇਆ ਗਿਆ, ਤੂੰ ਕਿਹੜੀ ਥਾਂ ਤੇ ਦਿੱਤੇ ਉਹ ਬੰਦੇ ਨੂੰ, ਤੂੰ ਪ੍ਰੂਵ ਕਰ ਕਿ ਤੂੰ ਪੈਸੇ ਵਾਕਿਆ ਉਹਨੂੰ ਫੜਾਏ ਆ। ਸੋ ਇਹ ਦਬਕੇ ਝੱਲਣ ਤੋਂ ਬਾਅਦ ਅੱਜ ਜਿਹੜੀ ਅਨੋਖੀ ਕਾਰਵਾਈ ਕੀਤੀ ਆ ਥਾਣਾ ਉੱਨੀ ਨੇ ਕਿ ਇੱਕ ਜ਼ੀਰੋ ਐਫ ਆਈ ਆਰ ਦਰਜ ਕਰਤੀ, ਜਿਹੜੀ ਕਿ ਮੋਹਾਲੀ police ਨੂੰ ਟਰਾਂਸਫਰ ਕਰ ਦਿੱਤੀ ਜਾਏਗੀ ਤੇ ਉਹਦੇ ਉੱਤੇ ਲਾਤਾ ਪੋਕਸੋ ਐਕਟ। ਪੋਕਸੋ ਐਕਟ ਹੁੰਦਾ ਜਿਹੜਾ ਨਾਬਾਲਗ ਬੱਚਿਆਂ ਨੂੰ ਸੈਕਸ਼ੂਅਲ ਕ੍ਰਾਈਮ ਤੋਂ ਬਚਾਉਣ ਖਾਤਰ ਬਣਾਇਆ ਗਿਆ, Prevention of Crime Against Children. ਤੇ ਦੋਸਤੋ, ਜਦੋਂ ਇਹ ਮੋਹਾਲੀ police ਕੋਲ ਆਏਗਾ ਪਰਚਾ, ਫਿਰ ਜਿਸ ਜੁਰਿਸਡਿਕਸ਼ਨ ਦੇ ਵਿੱਚ ਇਹ ਵਕੂਆ ਕਥਿਤ ਤੌਰ ਤੇ ਕੁੜੀ ਕਹਿੰਦੀ ਹੈ ਹੋਇਆ, ਉਹਦੇ ਕੋਲ ਤਫਤੀਸ਼ ਲਈ ਜਾਏਗਾ। ਪਰ ਇਸ ਮਾਮਲੇ ਤੇ ਟਾਈਮ ਲਾਈਨ ਦੇਖਣੀ ਬਹੁਤ ਜ਼ਰੂਰੀ ਆ। ਇਹੀ ਬਿਆਨ ਲੜਕੀ ਉੱਨੀ ਚ ਕਿਉਂ ਦਰਜ ਕਰਾਉਂਦੀ ਹੈ, ਇਹ ਸੰਬੰਧਿਤ ਜਿਹੜਾ ਜਿਸ ਇਲਾਕੇ 'ਚ ਉਹਦੇ ਨਾਲ ਇਹ ਵਕੂਆ ਹੋਇਆ, ਇਹ ਸਵਾਲ ਪੈਦਾ ਹੁੰਦੇ ਨੇ। ਉੱਥੇ ਬਿਆਨ ਦੇ ਕੇ ਦਰਜ ਕਿਉਂ ਨਹੀਂ ਕਰਾਉਂਦੀ, ਇੱਕ ਸਵਾਲੀਆ ਚਿੰਨ੍ਹ ਮਨ 'ਚ ਆਉਂਦਾ। ਅਸੀਂ ਕੁਝ ਕਾਨੂੰਨੀ ਮਾਹਰਾਂ ਨਾਲ ਗੱਲ ਕੀਤੀ, ਜਿਹਦੇ ਵਿੱਚ ਮੁੱਖ ਤੌਰ ਤੇ advocate ਅਮਨਿੰਦਰ ਸਿੰਘ ਸੇਖੋਂ punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੇ ਨੇ। ਉਹਨਾਂ ਨੇ ਸਾਨੂੰ ਇਹ ਰਾਏ ਦਿੱਤੀ ਕਿ ਦੋਹਾਂ ਕੇਸਾਂ ਦੀ ਤਫਤੀਸ਼ ਇੱਕੋ ਏਜੰਸੀ ਕੋਲ ਹੋਣੀ ਚਾਹੀਦੀ ਹੈ, ਇਹ ਦੋਹੇ ਕੇਸ ਕਲੱਬ ਹੋਣੇ ਚਾਹੀਦੇ ਆ, ਇੱਕੋ ਏਜੰਸੀ ਤੇ ਕਲੱਬ ਹੋ ਕੇ, ਕਿਉਂਕਿ ਜਿਹੜਾ ਪਰਚਾ ਐਫ ਆਈ ਆਰ ਨੰਬਰ ਬਾਈ ਜਿਹੜਾ ਕਿ ਡਾਕਟਰ ਗੁਰਚਰਨ ਸਿੰਘ ਨੇ ਦਰਜ ਕਰਾਇਆ, ਉਹਦੇ ਵਿੱਚ ਦੋਸ਼ ਲੱਗ ਰਹੇ ਆ ਮੁੰਡੇ ਹਰਸ਼ਪ੍ਰੀਤ ਤੇ ਅਤੇ ਉਹਦੀ ਜਿਹੜੀ ਸਹੇਲੀ ਹੈ, ਲੜਕੀ ਹੈ, ਉਸ ਤੇ। ਉਹ ਜਿਹੜਾ ਵਕੂਆ ਉਹ ਚੰਡੀਗੜ੍ਹ ਦਾ, ਪਰ ਉਸ ਪਰਚੇ ਤੋਂ ਬਾਅਦ ਜਿਹੜਾ ਜ਼ੀਰੋ ਐਫ ਆਈ ਆਰ ਥਾਣਾ ਉੱਨੀ ਦਰਜ ਕਰਦਾ, ਉਹਦਾ ਵਕੂਆ ਮੋਹਾਲੀ ਦਾ, ਮੋਹਾਲੀ ਜ਼ਿਲ੍ਹੇ ਦਾ, ਮੁੱਲਾਂਪੁਰ ਦਾ। ਤਾਂ ਫਿਰ ਉਹ punjab police ਦੀ ਜੁਰਿਸਡਿਕਸ਼ਨ ਹੋ ਗਈ।
ਪਰ ਇਹ ਦੋਨੋਂ ਪਰਚੇ, ਪਹਿਲਾਂ ਬਾਈ ਨੰਬਰ, ਉਸ ਤੋਂ ਬਾਅਦ ਜ਼ੀਰੋ ਨੰਬਰ, ਇਹ ਇੱਕ ਦੂਜੇ ਨਾਲ ਜੁੜੇ ਹੋਏ ਆ। ਔਰ ਇਹ ਵੀ ਵਕੀਲ ਸਾਹਿਬਾਨ ਦਾ ਕਹਿਣਾ ਹੈ ਕਿ ਹੋ ਸਕਦਾ ਲੜਕੀ ਨੂੰ ਜਦੋਂ ਪਤਾ ਲੱਗਿਆ ਕਿ ਅਸੀਂ ਫਸ ਗਏ, ਤਾਂ ਫਿਰ ਉਸ ਨੇ ਇਹ ਮਨ ਘੜੰਤ ਕਹਾਣੀ ਬਣਾ ਕੇ police ਨੂੰ ਦੱਸੀ ਵੀ ਹੋ ਸਕਦੀ ਹੈ। ਇਸ ਕਿਸਮ ਦੀ ਗੱਲ ਦਾ ਵੀ ਵਕੀਲ ਸਾਹਿਬਾਨ ਨੇ ਜ਼ਿਕਰ ਕੀਤਾ। ਪਰ ਸਾਨੂੰ ਇਸ ਬਾਰੇ ਐਸਐਸਪੀ ਮੈਡਮ ਨੇ ਕਿਹਾ ਕਿ ਇਹ ਮਾਮਲਾ ਆਈਓ ਦੇ ਵੱਲੋਂ ਤਫਤੀਸ਼ ਕੀਤਾ ਜਾਏਗਾ, ਉਹ ਇਸ ਦੀ ਜਾਂਚ ਕਰੇਗਾ। ਉਹਨਾਂ ਨੇ ਇਹ ਵੀ ਦੱਸਿਆ ਕਿ ਬਹੁਤ ਸਾਰੀਆਂ F I Rs, zero F I Rs Punjab ਤੋਂ ਤੇ ਦਿੱਲੀ ਵਗੈਰਾ ਤੋਂ ਸਾਡੇ ਕੋਲ ਆ ਜਾਂਦੀਆਂ, ਅਸੀਂ ਜਦੋਂ ਉਹਨਾਂ ਦੀ ਤਫਤੀਸ਼ ਕਰਦੇ ਹਾਂ ਤਾਂ ਉਹ ਝੂਠੀਆਂ ਪਾਈਆਂ ਜਾਂਦੀਆਂ, ਅਸੀਂ ਕੈਂਸਲੇਸ਼ਨ ਰਿਪੋਰਟਸ ਫਾਈਲ ਕਰ ਦਿੰਦੇ ਹਾਂ ਉਹਨਾਂ ਜ਼ੀਰੋ ਐਫ ਆਈ ਆਰਸ ਦੀਆਂ। ਸੋ ਮਾਮਲਾ ਹੁਣ ਜਿਹੜਾ ਡਾਕਟਰ ਅਤੇ ਉਹਨਾਂ ਦੇ ਕੋਈ ਸਾਥੀ ਆ, ਉਹਨਾਂ ਦੇ ਵਿਰੁੱਧ ਹੁਣ ਮੋਹਾਲੀ police ਕੋਲ ਆ ਜਾਏਗਾ ਤੇ ਮੋਹਾਲੀ police ਉਸ ਦੀ ਜਾਂਚ ਕਰੇਗੀ। ਪਰ ਇਹਦੇ ਵਿੱਚ ਇਹਨਾਂ ਦੋਹਾਂ ਕੇਸਾਂ ਨੂੰ ਕਲੱਬ ਕਰਨਾ ਇਹ ਬਹੁਤ ਹੀ ਜ਼ਰੂਰੀ ਹੈ, ਕਿਉਂਕਿ in the interest of justice, ਨਿਆਂ ਦੇ ਲਈ ਜ਼ਰੂਰੀ ਆ। ਜੇ ਤਾਂ ਫਿਰੌਤੀ ਮੰਗੀ ਗਈ, ਲਿੱਤੀ ਗਈ, ਦਿੱਤੀ ਗਈ, ਉਹ ਕ੍ਰਾਈਮ ਆ, ਤਾਂ ਉਹ ਬਣਦੀ ਕਾਰਵਾਈ ਉਹ ਮੁੰਡੇ ਤੇ ਕੁੜੀ ਦੇ ਖਿਲਾਫ ਹੋਣੀ ਚਾਹੀਦੀ ਹੈ। ਜਿਵੇਂ ਡਾਕਟਰ ਗੁਰਚਰਨ ਸਿੰਘ ਨੇ ਸਾਨੂੰ ਦੱਸਿਆ ਕਿ ਕੱਲ ਉਸ ਲੜਕੀ ਨੇ ਡਾਕਟਰ ਸਾਹਿਬ ਤੋਂ ਮਾਫੀ ਮੰਗੀ ਅਤੇ ਇਹ ਵੀ ਕਿਹਾ ਕਿ ਸ਼ਿਕਾਇਤ ਵਾਪਸ ਲੈ ਲਓ, ਅਸੀਂ ਸ਼ਹਿਰ ਛੱਡ ਕੇ ਚਲੇ ਜਾਵਾਂਗੇ, ਤੇ ਉਦੋਂ ਬਾਅਦ ਇਹ ਪਰਚਾ ਜ਼ੀਰੋ ਨੰਬਰ ਉਸ ਦੇ ਬਿਆਨ ਤੇ ਦਰਜ ਹੋ ਜਾਂਦਾ ਹੈ। ਇਹ ਜੋ ਗੱਲਬਾਤ ਡਾਕਟਰ ਸਾਹਿਬ ਨਾਲ ਹੋਈ, ਇਹ ਸਾਰੀ police ਸਟੇਸ਼ਨ ਅਤੇ ਡੀਐਸਪੀ ਦੇ ਦਫ਼ਤਰ ਦੇ ਵਿੱਚ ਸੀਸੀਟੀਵੀ ਕੈਮਰਿਆਂ ਦੇ ਵਿੱਚ ਬੰਦ ਹੋਏਗੀ। ਹਾਂ, ਦੂਜੇ ਪਾਸੇ ਜੇਕਰ ਲੜਕੀ ਨਾਲ ਇਹਨਾਂ ਵਿਅਕਤੀਆਂ ਨੇ ਕੋਈ ਜ਼ਿਆਦਤੀ ਕੀਤੀ ਆ, ਜਿਸਮਾਨੀ ਸ਼ੋਸ਼ਣ ਕੀਤਾ, ਤਾਂ ਉਹਦਾ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ। ਪਰ ਕਿਉਂਕਿ ਟਾਈਮ ਲਾਈਨ ਉਹ ਜਿਹੜੀ ਹੈਗੀ ਆ ਮਨ ਦੇ ਵਿੱਚ ਸ਼ੰਕੇ ਖੜੇ ਕਰਦੀ ਆ ਕਿ ਜੇ ਵਾਕਿਆ ਹੀ ਉਹਦੇ ਨਾਲ ਇਦਾਂ ਹੋਇਆ ਸੀ, ਹੁਣ ਤਾਂ ਲੜਕੀ ਉੱਨੀ ਸਾਲ ਤੋਂ ਉੱਤੇ ਆ ਤੇ ਉਹਨੇ ਪਹਿਲਾਂ ਇਹੋ ਜਿਹੀ ਸ਼ਿਕਾਇਤ ਕਿਉਂ ਨਹੀਂ ਕੀਤੀ ਸੰਬੰਧਿਤ ਥਾਣੇ 'ਚ, ਯਾਨੀ ਕਿ ਮੁੱਲਾਂਪੁਰ ਮੋਹਾਲੀ police ਡਿਸਟ੍ਰਿਕਟ ਦੇ ਵਿੱਚ। ਉਹਨੂੰ ਉਸ ਵਕਤ ਹੀ ਇਹ ਜ਼ੀਰੋ ਐਫ ਆਈ ਆਰ ਕਰਾਉਣ ਦੀ ਯਾਦ ਕਿਉਂ ਆਈ ਜਦੋਂ ਉਹਨਾਂ ਦੇ ਵਿਰੁੱਧ ਪਰਚਾ ਦਰਜ ਹੋ ਗਿਆ, ਜਾਂ ਜਦੋਂ ਉਹਨਾਂ ਦੇ ਵਿਰੁੱਧ ਚੌਵੀ ਤਿੰਨ ਪੱਚੀ ਨੂੰ ਡਾਕਟਰ ਸਾਹਿਬ ਸ਼ਿਕਾਇਤ ਕਰ ਦਿੰਦੇ ਆ।
ਸੋ ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੀ ਇਨਵੈਸਟੀਗੇਟਿੰਗ ਏਜੰਸੀ ਹੈ, ਉਹਨੂੰ ਅੱਗੇ ਵਧਣਾ ਪਏਗਾ। ਪਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਡੀਐਸਪੀ ਦਿਲਬਾਗ ਸਿੰਘ ਨੇ ਐਸਐਚਓ ਊਸ਼ਾ ਰਾਣੀ ਅਤੇ ਆਈਓ ਅਸ਼ੋਕ ਕੁਮਾਰ ਦੀ ਸਸਪੈਂਸ਼ਨ ਰਿਕਮੈਂਡ ਕਰ ਦਿੱਤੀ ਹੈ ਔਰ ਹੋ ਸਕਦਾ ਹੈ ਬਹੁਤ ਜਲਦ ਇਹਨਾਂ ਨੂੰ ਨੌਕਰੀ ਤੋਂ ਬਰਖਾਸਤ ਕਰਕੇ ਲਾਈਨ ਹਾਜ਼ਰ ਕਰ ਦਿੱਤਾ ਜਾਏਗਾ। ਇਹ ਸੀ ਅੱਜ ਦੀ ਸਟੋਰੀ, ਯਾਨੀ ਕਿ punjab ਫਾਈਲਸ ਟੀਵੀ ਦੀ ਪ੍ਰਭਾਵਸ਼ਾਲੀ ਜਾਂ ਕਹੋ ਇੰਪੈਕਟ ਦੀ ਸਟੋਰੀ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।